ਸਿੱਖ ਸਟੂਡੈਂਟ ਫੈਡਰੇਸ਼ਨ ਦੇ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਮੰਗ ਪੱਤਰ ਦੇਣ ਦੇ ਲਈ ਪਹੁੰਚੇ ਨੇ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਬਹਿਬਲ ਕਲਾਂ ਗੋਲੀਕਾਂਡ ਵਰਗੇ ਅਹਿਮ ਜਿਹੜੇ ਮਸਲੇ ਨੇ, ਉਹਨਾਂ ਦੇ ਵਿੱਚ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਾਰੇ ਗੁਨਾਹਗਾਰ ਮੰਨਦੇ ਨੇ ਤੇ ਉਹਨਾਂ ਨੇ ਉਹਨਾਂ ਦੀ ਸਰਕਾਰ ਵੇਲੇ ਹੋਈ ਇਸ ਬੇਅਦਬੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਤੇ ਉਸ ਸਮੇਂ ਦੇ ਅਕਾਲੀ ਆਗੂਆਂ, ਜਿਨ੍ਹਾਂ ਦੇ ਸਮੇਂ ਹੋਇਆ ਹੈ, ਉਸ ਨੂੰ ਲੈ ਕੇ ਸਖਤ ਇਤਰਾਜ਼ ਜ਼ਾਹਰ ਕੀਤਾ। ਤੇ ਉਹਨਾਂ ਦਾ ਕਹਿਣਾ ਹੈ ਕਿ ਸਿੱਖ ਕੌਮ ਦੇ ਹਿਰਦਿਆਂ ਦੇ ਵਿੱਚ ਬੜਾ ਗਹਿਰਾ ਦੁੱਖ ਹੈ ਕਿ ਸਾਡੇ ਗੁਰੂ ਮਹਾਰਾਜ ਜਿਨ੍ਹਾਂ ਦੀ ਬੇਅਦਬੀ ਹੋਈ ਹੈ, ਤੇ ਇਸੇ ਸੰਬੰਧੀ ਉਹਨਾਂ ਮੰਗ ਪੱਤਰ ਜਿਹੜਾ ਸੌਂਪਿਆ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਨੇ ਜੋ ਗੁਨਾਹ ਕੀਤੇ ਨੇ, ਜਿਨ੍ਹਾਂ ਗੁਨਾਹਾਂ ਨੂੰ ਮੰਨਿਆ ਹੈ, ਉਸ ਨੂੰ ਲੈ ਕੇ ਇਸ ਦੇ ਵਿੱਚ ਸਜ਼ਾ ਲਾਈ ਜਾਵੇ। ਉਹਨਾਂ ਕਿਹਾ ਹੈ ਕਿ ਅਕਾਲੀ ਸਰਕਾਰ ਵੇਲੇ ਬੜੇ ਦੁੱਖ ਦੀ ਗੱਲ ਹੈ ਕਿ ਅਜਿਹਾ ਸਮਾਂ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਵੇਖਣਾ ਪਿਆ। ਜੋ ਬੇਅਦਬੀ ਦਾ ਮਸਲਾ ਆਉਂਦਾ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਨੂੰ ਲੈ ਕੇ ਅਸੀਂ ਬੇਨਤੀ ਕਰਦੇ ਹਾਂ ਕਿ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਹੈ, ਉਸ ਨੂੰ ਵੀ ਤਲਬ ਕੀਤਾ ਜਾਵੇ, ਕਿਉਂਕਿ ਕੋਰ ਕਮੇਟੀ ਦੇ ਫੈਸਲੇ ਕੀਤੇ ਗਏ ਨੇ ਤੇ ਕੈਬਨਿਟ ਜਿਹੜੀ ਉਸ ਵੇਲੇ ਕੈਬਨਿਟ ਸੀ, ਉਸ ਨੂੰ ਵੀ ਤਲਬ ਕੀਤਾ ਜਾਵੇ। ਇਸ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਕੋਈ ਸ਼ੱਕ ਨਹੀਂ ਹੈ ਕਿ ਅਕਾਲੀ ਦਲ ਦੇ ਦੋ ਧੜੇ ਬਣ ਗਏ ਨੇ, ਪਰ ਜਿੰਨੇ ਵੀ ਧੜੇ ਨੇ ਇਹ ਸਾਰੇ ਮੁੱਖ ਰੂਪ ਦੇ ਵਿੱਚ ਜ਼ਿੰਮੇਵਾਰ ਨੇ, ਜਿਨ੍ਹਾਂ ਨੂੰ ਤਲਬ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਸਜ਼ਾ ਮਿਲਣੀ ਚਾਹੀਦੀ ਹੈ।
ਬਹਿਬਲ ਕਲਾਂ ਗੋਲੀਕਾਂਡ ਵਰਗੇ ਇੱਕ ਅਹਿਮ ਜਿਹੜੇ ਆ ਜਿਹੜੇ ਮਸਲੇ ਆ, ਉਹਦੇ ਉੱਤੇ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਸਾਰੇ ਗੁਨਾਹ ਮੰਨਦੇ ਹਾਂ ਕਿ ਉਹਨਾਂ ਨੇ ਉਹਨਾਂ ਦੀ ਸਰਕਾਰ ਵੇਲੇ ਆ ਇਹ ਬੇਅਦਬੀ ਹੋਈਆਂ ਹੋਈਆਂ ਸਨ। ਇਹ 'ਚ ਕੋਈ ਸ਼ੱਕ ਨਹੀਂ ਆ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਉਸ ਸਮੇਂ ਦੀ ਅਕਾਲੀ ਸਰਕਾਰ ਵੱਲੋਂ ਇਹ ਜਿਹੜੀ ਘਟਨਾਵਾਂ ਵਾਪਰੀਆਂ ਸਨ, ਸਾਰੇ ਸਿੱਖ ਕੌਮ ਦੇ ਹਿਰਦਿਆਂ ਵਿੱਚ ਬੜਾ ਇਸ ਚੀਜ਼ ਦਾ ਗਹਿਰਾ ਦੁੱਖ ਆ, ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਦੇ ਇਸ਼ਟ ਹਨ। ਅਤੇ ਅੱਜ ਅਸੀਂ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਕੱਤਰੇਤ ਦੇ ਵਿਖੇ ਅੱਜ ਮੰਗ ਪੱਤਰ ਦੇਣ ਵਾਸਤੇ ਆਏ ਹਾਂ ਕਿ ਜੋ ਬੇਅਦਬੀ ਘਟਨਾ ਵਾਪਰੀਆਂ ਹਨ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਉਸ ਗੁਨਾਹਾਂ ਨੂੰ ਮੰਨਿਆ ਹੈ ਅਤੇ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਸ ਸਮੇਂ ਦੀ ਭਾਵੇਂ ਉਹ ਕੈਬਨਿਟ ਸੀ, ਉਹ ਵੀ ਗੁਨਾਹਗਾਰ ਹੈ, ਅਤੇ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਹੈ, ਜਿਹੜੀ ਅਹਿਮ ਕੋਰ ਕਮੇਟੀ ਮੀਟਿੰਗਾਂ ਕਰਦੀ ਹੈ, ਅਸੀਂ ਜੇ ਸਾਨੂੰ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਆ ਉਸ ਨੂੰ ਵੀ ਤਲਬ ਕੀਤਾ ਜਾਵੇ, ਉਸ ਨੂੰ ਸਜ਼ਾ ਲਾਈ ਜਾਵੇ, ਕਿਉਂਕਿ ਜਿਹੜੀ ਘਟਨਾ ਵਾਪਰੀਆਂ ਹਨ ਪੰਥ ਸਰਕਾਰ ਸੀ ਅਕਾਲੀ ਦਲ ਦੀ। ਅਤੇ ਬੜੀ ਦੁੱਖ ਦੀ ਗੱਲ ਹੈ ਕਿ ਉਸ ਟਾਈਮ ਦੇ ਸਾਡੀ ਸਰਕਾਰ ਨੇ, ਅਸੀਂ ਵੀ ਸਰਕਾਰ ਦਾ ਚਲੋ ਅਸੀਂ ਫੈਡਰੇਸ਼ਨ ਵੱਲੋਂ ਵੀ ਇਹਨਾਂ ਸਹਿਯੋਗ ਦਿੰਦੇ ਰਹੇ ਹਾਂ, ਪਰ ਜਦੋਂ ਗੁਰੂ ਮਹਾਰਾਜ ਦੀ ਬੇਅਦਬੀ ਦਾ ਮਸਲਾ ਆਉਂਦਾ ਹੈ, ਉਸ ਵਿੱਚ ਅਸੀਂ ਸਾਡੇ ਵਾਸਤੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਤੋਂ ਸਾਨੂੰ ਪਹਿਲ ਹਨ। ਇਸ ਕਰਕੇ ਅਸੀਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਆ ਉਸ ਨੂੰ ਵੀ ਤਲਬ ਕੀਤਾ ਜਾਵੇ, ਕਿਉਂਕਿ ਕੋਰ ਕਮੇਟੀ ਦੇ ਅਹਿਮ ਫੈਸਲੇ ਕੀਤੇ ਗਏ ਹਨ, ਅਤੇ ਕੈਬਨਿਟ ਜਿਹੜੀ ਜਿਹੜੀ ਕੈਬਨਿਟ ਆ ਉਹਨੂੰ ਵੀ ਤਲਬ ਕੀਤਾ ਜਾਵੇ। ਇਹ 'ਚ ਕੋਈ ਸ਼ੱਕ ਨਹੀਂ ਆ ਕਿ ਅਕਾਲੀ ਦਲ ਦੇ ਧੜੇ ਦੋ ਧੜੇ ਬਣ ਚੁੱਕੇ ਹਨ, ਪਰ ਜਿੰਨੇ ਵੀ ਧੜੇ ਹਨ ਇਹ ਸਮੂਹਕ ਰੂਪ 'ਤੇ ਇਹ ਸਾਰੇ ਜ਼ਿੰਮੇਵਾਰ ਹਨ। ਇਹਨਾਂ ਸਾਰਿਆਂ ਨੂੰ ਤਲਬ ਕਰਕੇ ਜਿਹੜੀ ਆ ਸਖਤ ਤੋਂ ਸਖਤ ਸਜ਼ਾ ਲਾਉਣੀ ਚਾਹੀਦੀ ਹੈ।
ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਹੈ ਕਿ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਸਕੱਤਰੇ ਤੇ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਸੀ। ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਨਾ ਬੜੀਆਂ ਮੁੱਖ ਘਟਨਾਵਾਂ ਵਾਪਰੀਆਂ, ਜਿਨ੍ਹਾਂ ਦੇ ਨਾਲ ਸਿੱਖ ਕੌਮ ਦੇ ਅਕਸ਼ ਨੂੰ ਬੜੀ ਢਾਹ ਲੱਗੀ ਆ। ਸਾਡਾ ਅੰਤਰਰਾਸ਼ਟਰੀ ਪੱਧਰ ਤੇ ਵੀ ਵਕਾਰ ਜਿਹੜਾ ਵਾ ਸਿੱਖਾਂ ਦਾ ਆਪਸੀ ਜਿਹੜਾ ਵਾ ਖਰਾਬ ਹੋਇਆ ਤੇ ਆਪਸੀ ਜਿੱਦਾਂ ਇਹਦੇ ਨਾਲ ਪਿੜਤ ਰਹੀ ਆ ਵੀ ਅਸੀਂ ਆਪੋ ਪਾੜ ਦੇ ਵਿੱਚ ਰਹੇ ਆ। ਉਹਦੇ ਵਿੱਚ ਬਹਿਬਲ ਕਲਾਂ ਗੋਲੀਕਾਂਡ ਹੋ ਗਿਆ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਗਈਆਂ, ਸੌਦਾ ਸਾਧ ਨੂੰ ਮਾਫੀ ਦੇਣ ਦਾ ਮੁੱਦਾ ਹੋ ਗਿਆ। ਇਹਦੇ ਵਿੱਚ ਜਿਹੜਾ ਮੰਨਿਆ ਜਾਂਦਾ ਕਿ ਮੁੱਖ ਤੌਰ ਦੇ ਉੱਤੇ ਜਿਹੜੀਆਂ ਉਦੋਂ ਸ਼ਕਤੀ ਦੀਆਂ ਧਿਰਾਂ ਸੀਗੀਆਂ, ਜਾਂ ਉਹ ਧਾਰਮਿਕ ਸੀਗੀਆਂ ਜਾਂ ਉਹ ਰਾਜਸੀ ਸ਼ਕਤੀ ਦੀਆਂ ਧਿਰਾਂ ਸੀਗੀਆਂ, ਅਕਾਲੀ ਦਲ ਸੀਗਾ ਜਾਂ ਇਹਨਾਂ ਨੂੰ ਮੁੱਖ ਤੌਰ ਤੇ ਜ਼ਿੰਮੇਵਾਰ ਮੰਨਿਆ ਗਿਆ ਕਿ ਇਹਨਾਂ ਨੇ ਉਦੋਂ ਮੌਕਾ ਰਹਿੰਦਿਆਂ ਜਿਹੜਾ ਵਾ ਕੋਈ ਵੀ ਐਕਸ਼ਨ ਪ੍ਰੋਪਰ ਨਹੀਂ ਲਿਆ, ਜਿਹਦੇ ਨਾਲ ਇੱਕ ਬੜਾ ਵੱਡਾ ਗਹਿਰਾ ਜਿਹੜਾ ਰੋਸ ਹੈ ਉਹ ਸਿੱਖ ਕੌਮ ਦੇ ਵਿੱਚ ਜਿਹੜਾ ਵਾ ਉਤਪੰਨ ਹੋਇਆ। ਉਹਦੇ ਨਾਲ ਧੜੇ ਬਣੇ, ਸਾਡਾ ਵਕਾਰ ਜਿਹੜਾ ਵਾ ਉਹ ਖਰਾਬ ਹੋਇਆ ਅੰਤਰਰਾਸ਼ਟਰੀ ਪੱਧਰ ਤੇ। ਸੋ ਅਸੀਂ ਮਹਿਸੂਸ ਕਰਦੇ ਹਾਂ ਵੀ ਉਦੋਂ ਇੱਕ ਕੋਈ ਛੋਟਾ ਧੜਾ ਜਾਂ ਕੋਈ ਗਿਣਤੀ ਚੁਣ ਗਿਣਤੀ ਦੇ ਬੰਦੇ ਨਹੀਂ ਉਸ ਲਈ ਜ਼ਿੰਮੇਵਾਰ ਨਹੀਂ ਹੈਗੇ। ਅੱਜ ਜਿਹੜੇ ਕੁਛ ਅਕਾਲੀ ਦਲ ਨਾਲੋਂ ਧੜਾ ਵੱਖਰਾ ਵੀ ਹੋ ਗਿਆ ਆ, ਕੁਛ ਲੋਕ ਵੱਖਰੇ ਹੋ ਗਏ ਨੇ, ਇਹ ਸਾਰੇ ਉਦੋਂ ਸਮੂਹਕ ਤੌਰ ਤੇ ਜ਼ਿੰਮੇਵਾਰ ਨੇ ਇਹ ਲੋਕ। ਇਹ ਉਹਨਾਂ ਦੀ ਵੀ ਉਨੀ ਜ਼ਿੰਮੇਵਾਰੀ ਬਣਦੀ ਹੈ ਜਿਹੜੀ ਉਸ ਸਮੇਂ ਦੀ ਕੋਰ ਕਮੇਟੀ ਸੀਗੀ, ਉਹਨਾਂ ਨੇ ਵੀ ਫੈਸਲੇ ਲਏ ਜਾਂ ਜ਼ਿੰਮੇਵਾਰ ਲੀਡਿੰਗ ਪਰਸਨ ਸੀਗੇ ਜਿਹੜੇ ਅਕਾਲੀ ਦਲ ਦੇ। ਅੱਜ ਉਹ ਭਾਵੇਂ ਅਕਾਲੀ ਦਲ ਨਾਲੋਂ ਮੇਰੇ ਨਾਲੋਂ ਵੱਖਰੇ ਨੇ, ਵੱਖਰਾ ਧੜਾ ਬਣ ਗਿਆ। ਇਹਨਾਂ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਮਹਿਸੂਸ ਕਰਦੇ ਇਸ ਚੀਜ਼ ਨੂੰ ਤੇ ਅਸੀਂ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਇਹਨਾਂ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਆ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗਣੀ ਚਾਹੀਦੀ ਹੈ। ਇਹਦੇ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ। ਇਹ ਜੇ ਇਹਨਾਂ ਨੇ ਮੰਨ ਗਿਆ ਵੀ ਅਸੀਂ ਗਲਤੀਆਂ ਕੀਤੀਆਂ ਤੇ ਇਹਨਾਂ ਨੂੰ ਗੁਨਾਹ ਆਪਣੇ ਕਬੂਲ ਕਰ ਲੈਣੇ ਚਾਹੀਦੇ ਆ। ਜੇ ਇੱਦਾਂ ਕਰਦੇ ਆ ਤੇ ਕੌਮ ਦੇ ਵਿੱਚ ਏਕਤਾ ਵੱਧਦੀ ਆ, ਸਾਡਾ ਹੋਰ ਵਕਾਰ ਕੌਮ ਦਾ ਉੱਚਾ ਹੁੰਦਾ ਵਾ, ਸਾਡੀ ਆਪਸੀ ਪਿਆਰ ਵੱਧਦਾ ਵਾ। ਅੱਜ ਅਸੀਂ ਜਿਹੜਾ ਖੇਰੂ ਖੇਰੂ ਹੋਏ ਪਏ ਹਾਂ, ਇਹਨਾਂ ਖੇਰੂ ਖੇਰੂ ਹੋਣ ਦੇ ਨਾਲ ਜਿਹੜੀਆਂ ਦੂਜੀਆਂ ਸ਼ਕਤੀਆਂ ਵਾ ਉਹ ਸਾਡੀ ਕੌਮ ਨੂੰ ਨੀਵਾਂ ਵਿਖਾਉਣ ਦੇ ਲਈ, ਸਾਡੀ ਤਾਕਤ ਨੂੰ ਘੱਟ ਕਰਨ ਦੇ ਲਈ ਸਾਨੂੰ ਥਾਂ ਥਾਂ ਦੇ ਉੱਤੇ ਜਿਹੜੀ ਆ ਉਹ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਦਾ ਕਰਨਾ ਪੈ ਰਿਹਾ। ਸੋ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਵਾ ਕਿ ਇਹਨਾਂ ਨੂੰ ਇਹ ਆਪਣੇ ਨਿੱਜੀ ਮਫਾਦਾਂ ਤੋਂ ਉੱਪਰ ਉੱਠ ਕੇ ਜਿਹੜੇ ਵੀ ਗੁਨਾਹਗਾਰ ਲੋਕ ਨੇ ਬੜੀ ਇਮਾਨਦਾਰੀ ਦੇ ਨਾਲ ਆ ਕੇ ਜਿਹੜਾ ਵਾ ਇੱਥੇ ਕੋਰ ਕਮੇਟੀ ਨੂੰ, ਇਹਨਾਂ ਜਿਹੜੀ ਉਸ ਸਮੇਂ ਦੀ ਅਕਾਲੀ ਦਲ ਦੀ ਕੋਰ ਕਮੇਟੀ ਆ, ਜਥੇਦਾਰ ਸਾਹਿਬ ਨੂੰ ਅਸੀਂ ਇਹੀ ਅਪੀਲ ਕੀਤੀ ਆ ਕਿ ਇੱਕ ਬੜੀ ਪਾਵਰਫੁੱਲ ਕਿਸੇ ਪਾਰਟੀ ਦੀ ਜਿਹੜੀ ਕੋਰ ਕਮੇਟੀ ਹੁੰਦੀ ਆ, ਉਹਨਾਂ ਨੂੰ ਵੀ ਇੱਥੇ ਆ ਕੇ ਇਹਨਾਂ ਗੁਨਾਹਾਂ ਦੀ ਮਾਫੀ ਮੰਗਣੀ ਚਾਹੀਦੀ, ਕਿਉਂਕਿ ਸਾਰਾ ਕੁਛ ਉਹਨਾਂ ਦੇ ਵੀ ਨੋਟਿਸ ਹੋਊਗਾ। ਇਹ ਅਕਾਲੀ ਦਲ ਦੀ ਸਮੁੱਚੀ ਜਿਹੜੀ ਮੁੱਖ ਲੀਡਰਸ਼ਿਪ ਆ ਉਹ ਸਵੀਕਾਰ ਕਰ ਚੁੱਕੀ ਹੈ ਇਸ ਚੀਜ਼ ਨੂੰ। ਇਹਦੇ ਵਿੱਚ ਇਹ ਹੈ ਵੀ ਇਹ ਕੋਈ ਘਟਦਾ ਨਹੀਂ, ਇਹਦੇ ਨਾਲ ਕੋਈ ਰੁਤਬਾ ਨਹੀਂ ਘਟਦਾ। ਇਹਦੇ ਗੁਰੂ ਮਹਾਰਾਜ ਦੀ ਬਾਣੀ ਵੀ ਕਹਿੰਦੀ ਆ ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਬਾਲਕ ਦੇ ਆ ਕੇ ਦਰ ਦੇ ਉੱਤੇ ਆਪਣੇ ਗੁਨਾਹਾਂ ਨੂੰ ਇਹ ਕਬੂਲ ਕਰਨ ਤੇ ਜਿਹੜੀ ਹੈ ਮਾਲਕ ਇਹਨਾਂ ਨੂੰ ਚੜੀ ਸੁਮੱਤ ਬਖਸ਼ੇ ਅੱਗੇ, ਤੇ ਤਾਂ ਕਰਕੇ ਕਿ ਕੌਮ ਦੀ ਜਿਹੜੀ ਹੈ ਚੜ੍ਹਦੀ ਕਲਾ ਹੋ ਸਕਦੀ। ਇਹਦੇ ਵਿੱਚ ਅਸੀਂ ਮਹਿਸੂਸ ਕਰਦੇ ਹਾਂ ਵੀ ਸ਼੍ਰੋਮਣੀ ਕਮੇਟੀ ਆ, ਅਕਾਲੀ ਦਲ ਵਾ, ਇਹ ਸਾਡੀਆਂ ਧਾਰਮਿਕ ਤੇ ਰਾਜਸੀ ਧਿਰਾਂ ਨੇ, ਸਾਡੀ ਕੌਮ ਨੂੰ ਸ਼ਕਤੀ ਇੱਥੋਂ ਹੀ ਮਿਲਣੀ ਆ। ਬੜੀ ਕੁਰਬਾਨੀਆਂ ਵਾਲੀਆਂ ਜਿਹੜੀਆਂ ਵਾ ਇਹ ਹੈਗੀਆਂ ਧਿਰਾਂ ਨੇ, ਇਹਨਾਂ ਦੇ ਵਕਾਰ ਨੂੰ ਅਸੀਂ ਜਿਹੜਾ ਵਾ ਢਾਹ ਨਾ ਲਾਈਏ, ਇਹਨਾਂ ਨੂੰ ਨਾ ਪਿੱਛੇ ਲੈ ਕੇ ਜਾਈਏ। ਕੌਮ ਦੀ ਜੇ ਚੜ੍ਹਦੀ ਕਲਾ ਚਾਹੁੰਦੇ ਆ, ਜੇ ਸਿੱਖ ਪੰਥ ਦੀ ਚੜ੍ਹਦੀ ਕਲਾ ਚਾਹੁੰਦੇ, ਤੇ ਇਹ ਬੜੀਆਂ ਜ਼ਿੰਮੇਵਾਰ ਦੋ ਸਾਡੀਆਂ ਧਿਰਾਂ ਨੇ, ਰਾਜਸੀ ਤੇ ਜਿਹੜੀ ਹੈਗੀ ਆ ਪੋਲੀਟੀਕਲ ਧਿਰਾਂ ਜਿਹੜੀਆਂ ਹੈਗੀਆਂ ਨੇ ਤੇ ਧਾਰਮਿਕ, ਇਹਨਾਂ ਨੂੰ ਚਾਹੀਦਾ ਕਿ ਆਪਣਾ ਜਿਹੜਾ ਵਾ ਉਹ ਜ਼ਿੰਮੇਵਾਰੀ ਦੇ ਨਾਲ ਆਪਣਾ ਰੋਲ ਜਿਹੜਾ ਵਾ ਨਿਭਾਉਂਦੇ ਰਹਿਣ। ਜਿਹੜੇ ਵੀ ਇਹਨਾਂ ਲਈ ਗੁਨਾਹਗਾਰ ਇਹਨਾਂ ਚੀਜ਼ਾਂ ਲਈ ਹੈਗੇ ਨੇ, ਉਹਨਾਂ ਨੂੰ ਆਪਣੀ ਇਮਾਨਦਾਰੀ ਦੇ ਨਾਲ ਇੱਥੇ ਆ ਕੇ ਪੂਰੀ ਸਮੁੱਚੀ ਸਿੱਖ ਕੌਮ ਦੇ ਸਾਹਮਣੇ ਜਿਹੜਾ ਆਪਣਾ ਪੱਖ ਰੱਖ ਦੇਣਾ ਚਾਹੀਦਾ ਅਕਾਲ ਤਖਤ ਸਾਹਿਬ ਤੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।